Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਸਾਬੀ ਇੰਟਰਪ੍ਰਾਈਜ਼ਿਜ਼, ਜਿਹਦਾ ਦਫ਼ਤਰ ਬਹਿਰਾਮ ਪੁਰ ਰੋਡ ਬਰਨਾਲਾ ਵਾ ਤੇ ਨ- ਨੇੜੇ ਗੁਰਦਾਸਪੁਰ ਆ, ਇਹ ਬੜਾ ਹੀ ਸਾਫ ਸੁਥਰਾ ਜਿਹੜਾ ਉਹ ਸਮਾਨ ਵੇਚਦੇ ਨੇ। ਇਹ ਹਰ ਇੱਕ ਪਿੰਡ ਦੇ ਵਿੱਚ ਇਹ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਦੇ ਮੁਤਾਬਕ ਪਹੁੰਚਦੇ ਨੇ ਤੇ ਕਿਸ਼ਤਾਂ ਤੇ ਜਿਹੜਾ ਇਹ ਸਮਾਨ ਦਿੰਦੇ ਨੇ, ਜਿਵੇਂ ਪੱਖਾ, ਬੈੱਡ, ਕੁਰਸੀਆਂ ਤੇ ਮ- ਕਹਿਣ ਦਾ ਮਤਲਬ ਹਰ ਇੱਕ ਜਿਹੜਾ ਵਾ ਬਾਲਟੀਆਂ ਤੇ ਘਰੇਲੂ ਸਮਾਨ ਜਿਹੜਾ ਰਸੋਈ 'ਚ ਕੰਮ ਆਉਣ ਵਾਸਤੇ ਤੇ ਬਾਥਰੂਮ ਦੇ ਵਿੱਚ ਤੇ ਹਰ ਇੱਕ ਦੇ ਵਿੱਚ ਕੰਮ ਆਉਣ ਵਾਲਾ ਸਮਾਨ ਆ ਇਹ ਜਿਹੜਾ ਇਹ ਸੇਲ ਕਰਦੇ ਨੇ ਤੇ ਘੱਟ ਤੋਂ ਘੱਟ ਅਮਾਊਂਟ ਦੇ ਵਿੱਚ ਕਿਸ਼ਤਾਂ ਰਾਹੀਂ ਇਹ ਪੈਸੇ ਲੈਂਦੇ ਨੇ। ਹਫਤੇ ਬਾਅਦ ਇਹ ਪਿੰਡ ਵਿੱਚ ਆਉਂਦੇ ਨੇ, ਦੁਬਾਰਾ ਕਿਸ਼ਤ ਕਰਵਾ ਕੇ ਲੈ ਜਾਂਦੇ ਨੇ। ਇੱਕ ਤਾਂ ਲੋਕਾਂ ਦੀ ਇਹਦੇ ਨਾਲ ਅ, ਚੀਜ਼ ਬਣ ਜਾਂਦੀ ਆ, ਦੂਸਰਾ ਇਹਨਾਂ ਦਾ ਜਿਹੜਾ ਉਹ ਸਮਾਨ ਵੇਚ ਜਾਂਦਾ ਵਾ। ਜੇਕਰ ਤੁਸੀਂ ਇਹਦੇ ਨਾਲ ਇਹਨਾਂ ਨਾਲ ਸੰਪਰਕ ਕਰਨਾ, ਇਹ ਨੇ ਵਿਪਨ ਕੁਮਾਰ ਉਰਫ ਸਾਬੀ ਇੰਟਰਪ੍ਰਾਈਜ਼ਸ, ਇਹਨਾਂ ਦਾ ਪਿੰਡ ਹੈ ਸਾਧੂ ਚੱਕ। ਅੱਜ ਬੁੱਧਵਾਰ ਦਾ ਦਿਨ ਆ ਤੇ ਅੱਜ ਇਹਦਾ ਬੇਟ ਏਰੀਏ 'ਚ ਇਹਦਾ ਦਾ ਟੂਰ ਸੀ। ਇਸ ਤਰ੍ਹਾਂ ਹਰ ਇੱਕ ਰੋਡ ਤੇ ਇਹਨਾਂ ਦਾ ਟੂਰ ਹੁੰਦਾ ਵਾ, ਜਿਵੇਂ ਕਿਤੇ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਤੇ ਜੇਕਰ ਤੁਸੀਂ ਵੀ ਇਹਦੇ ਸਮਾਨ ਨੂੰ ਖਰੀਦਣਾ ਚਾਹੁੰਦੇ ਹੋ, ਕਿਸ਼ਤਾਂ ਤੇ ਲੈਣਾ ਚਾਹੁੰਦੇ ਹੋ, ਤੇ ਇਹਨਾਂ ਦੇ ਇਹ ਆ ਇਹਨਾਂ ਦਾ ਕਾਰਡ ਆ ਤੇ ਨੰਬਰ ਉੱਪਰ ਦਿੱਤਾ ਹੋਇਆ, ਤੇ ਤੁਸੀਂ ਇਹ ਸਮਾਨ ਖਰੀਦ ਕੇ ਆਪਣੇ ਘਰ ਦੀ ਲੋੜ ਨੂੰ ਪੂਰੇ ਕਰ ਸਕਦੇ ਹੋ। ਤੇ ਕਿਸ਼ਤ ਜਿਹੜੀ ਉਹ ਹਫਤੇ ਬਾਅਦ ਅ, ਲਈ ਜਾਂਦੀ ਆ। ਤੇ ਜਲਦੀ ਜਲਦੀ ਇਹਨਾਂ ਨਾਲ ਸੰਪਰਕ ਕਰੋ। ਜਦੋਂ ਵੀ ਤੁਹਾਡੇ ਪਿੰਡ 'ਚ ਆਉਣ ਤਾਂ ਤੁਸੀਂ ਇਹਨਾਂ ਕੋਲ ਸਮਾਨ ਲਿਆ ਕੇ ਆਪਣੇ ਘਰ ਦੀ ਜ਼ਰੂਰਤ ਪੂਰੀ ਕਰ ਸਕਦੇ ਹੋ। ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।